ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਦਿਖਾਉਣੀਆਂ ਵਾ। ਤਿੰਨੇ ਜਿਹੜੀਆਂ ਗੱਬਣਾ ਤੋਕੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਕੋਈ ਤਿਆਰ ਹੈ, ਕੋਈ ਟਾਈਮ ਖੜਦੀ ਹੈ। ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਚੰਗੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ। ਬਾਕੀ ਇਹ ਆ ਵੀ ਗੱਬਣਾ ਆਪਣੀਆਂ ਪਾਸ ਕਰਕੇ ਚੈੱਕ ਪਾਸ ਕਰਵਾ ਕੇ ਖੜੋ ਜੀ, ਜੋ ਵੀ ਆ ਇੱਥੇ ਵੇਖ ਲਿਆ ਕਰੋ ਪਸ਼ੂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਅੱਜ ਸਾਰੀਆਂ ਤੋਕੜਾਂ ਗੱਭਣਾਂ ਜੀ?
ਤੋਕੜਾਂ ਗੱਭਣਾਂ ਹੀ ਆ ਭਾਜੀ, ਸਾਡਾ ਵੇਚਤਾ ਸੀ ਮਾਲ।
ਠੀਕ ਹੈ ਜੀ। ਅੱਛਾ ਜੀ, ਚਲੋ ਬਸ।
ਹਾਂਜੀ ਹਾਂਜੀ ਹਾਂਜੀ। ਬਾਕੀ ਭਾਜੀ ਭਾਅ ਜਾਇਜ਼ ਆ ਤੇ ਫਿਰ ਵਿਕ ਹੀ ਜਾਂਦਾ ਜੀ ਮਾਲ।
ਹਾਂਜੀ ਹਾਂਜੀ
ਹਾਂ, ਬਾਕੀ ਸੱਚਾਈ ਨਾਲ ਮਾਲ ਵਿਕਦਾ ਹੈ।
ਹਾਂਜੀ ਹਾਂਜੀ
ਹਾਂ, ਤੇ ਬਾਕੀ ਥੋੜਾ ਥੋੜਾ ਨਫਾ ਲੈ ਕੇ ਭਾਜੀ ਵੇਚੀ ਜਾਂਦੇ ਆ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੰਮ ਤੁਰਿਆ ਸਕ ਨਹੀਂ।
ਚਲੋ ਇਹ ਆ ਵੀ ਚਲੋ ਸਾਰੇ ਰਲ ਮਿਲ ਕੇ ਚਲਾਈ ਜਾਣ ਹਨਾ।
ਹੂੰ ਕੰਮ ਭਾਜੀ ਵਧੀਆ, ਚਲੋ ਕਰੋ ਤੇ ਫੇਰ ਹੀ ਆ। ਤੁਹਾਨੂੰ ਪਤਾ ਲੋਕ ਤੇ ਭਾਜੀ ਆਂਦੇ ਹੀ ਆ ਮਾੜੀ ਗੱਲ ਕਿ ਨਹੀਂ।
ਠੀਕ। ਹਾਂਜੀ ਹਾਂਜੀ।
ਹਾਂ, ਤੇ ਬਾਕੀ ਚਲੋ ਕੋਈ ਗੱਲ ਨਹੀਂ।
ਠੀਕ। ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੇ ਕਰ ਲਈਏ।
ਕਾਲੀ ਕਾਲੀ ਝੋਟੀ ਭਾਜੀ ਵੇਖ ਲਓ ਕਿੱਡੀ ਕੁ ਲੰਮੀ ਲੰਮੀ ਜੀ।
ਹਾਂਜੀ, ਕੱਦ ਕਾਠ ਦੀ ਚੰਗੀ ਯਾਤਰਾ।
ਵੇਖਣ ਨੂੰ ਭਾਜੀ ਦੂਜਾ ਸੂਆ ਸੂ, ਵੇਖਣ ਨੂੰ ਦੂਜਾ ਲੱਗਦੀ ਪਰ ਤੀਜਾ ਸੂਆ ਸੂਣੀ ਜੀ।
ਅੱਛਾ, ਤੀਸਰਾ ਸੂਆ ਇਹਨੇ ਸੂਣਾ ਆ ਹੁਣ।
ਹਾਂਜੀ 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 ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਝੋਟੀ ਨੇ ਸੋਲਾਂ ਲੀਟਰ ਭਰਿਆ ਜੀ।
ਅੱਛਾ ਜੀ, ਠੀਕ ਹੈ
ਹਾਂਜੀ ਹਾਂਜੀ ਹਾਂਜੀ। ਵੇਖ ਲਓ ਝੋਟੀ ਕਿਸ ਤਰ੍ਹਾਂ ਦੀ ਭਾਜੀ। ਬਾਕੀ ਭਾਜੀ ਜਿਹੜਾ ਵੀਰ ਮੰਨ ਲਓ ਭਾਵੇਂ ਇਹਨਾਂ ਦੇ ਲਿਖਾ ਕੇ ਲੈ ਜਾ, ਥਣਾਂ ਦੀ ਸਾਡੀ ਗਰੰਟੀ ਇਹਨਾਂ ਦੀ, ਭਾਵੇਂ ਕੋਰੇ ਕਾਗਜ਼ ਤੇ ਭਾਜੀ ਸਾਈਨ ਕਰਾ ਲਏ ਸਾਡੇ ਕੋਲ।
ਠੀਕ ਹੈ। ਅੱਛਾ,
ਥਣਾਂ ਦੀ ਭਾਜੀ ਓਕੇ ਮਈਆਂ ਜੀ।
ਠੀਕ ਹੈ। ਇਹ ਆ ਵੀ ਚਲੋ ਪਾਸ ਕਰਕੇ ਖੜੇ।
ਕਈ ਭਾਜੀ ਮਈਆਂ ਪਤਾ ਗੱਲ, ਕਈ ਵੀਰ ਆਨਲਾਈਨ ਇਸ ਤਰ੍ਹਾਂ ਮੰਗਾ ਲੈਂਦੇ ਆ, ਫਿਰ ਉਹ ਹਿਸਾਬ ਦਾ ਹਿਸਾਬ ਨਾਲ ਭਾਵੇਂ ਵੀਡੀਓ ਕਾਲ ਤੇ ਟਪਾ ਲੇ, ਗਰੰਟੀ ਸਾਡੀ ਫੁੱਲ ਜੇ।
ਹਾਂਜੀ, ਪਾਸ ਕਰਕੇ ਖੜੇ ਆ ਕਰੀ ਪਾਸ ਆਪਣੀਆਂ ਇੱਥੇ ਕਰਾ ਲਏ।
ਪਾਸ ਕਰ ਲਏ, ਭਾਵੇਂ ਇੱਥੇ ਆ ਜੇ, ਕੋਈ ਜਿਸ ਤਰ੍ਹਾਂ ਮਰਜ਼ੀ ਕਰ ਲੇ।
ਸਾਹ ਵਾਲੀਆਂ ਚੀਜ਼ਾਂ ਵਾ।
ਕਈ ਵੀਰ ਭਾਜੀ ਘਰਾਂ ਵਾਲੇ ਵੀਰ ਨਾ ਵਿਚਾਰੇ ਮੰਨ ਲਓ ਤੁਹਾਨੂੰ ਪਤਾ ਚੰਗੀ ਮੱਝ ਰੱਖਣਾ ਚਾਹੁੰਦੇ ਆ, ਤੇ ਬਾਕੀ ਭਾਜੀ ਤੁਹਾਨੂੰ ਪਤਾ ਗੁੰਜਾਇਸ਼ਾਂ ਦੀ ਗੱਲ ਹੁੰਦੀ ਆ।
ਹਾਂਜੀ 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 ਹਾਂਜੀ।
ਹੁਣ ਆਪਾਂ ਭਾਜੀ ਉਸ ਹਿਸਾਬ ਨਾਲ ਮਹੀਂ ਦੇ ਦੇਣੀ ਆ।
ਕਿੰਨੇ ਚਿਰ ਦੀ ਗੱਭਣ ਹੈ?
ਇਹ ਭਾਜੀ ਅੱਠਾਂ ਮਹੀਨਿਆਂ ਥੋੜੀ ਜਿਹੀ ਅੰਦਰ ਜੀ।
ਅੱਛਾ, ਠੀਕ।
ਹਾਂਜੀ, ਥੋੜੀ ਜਿਹੀ ਅੰਦਰ ਹੀ ਆ ਅੱਠਾਂ ਮਹੀਨਿਆਂ ਦੇ।
ਮਤਲਬ ਇਹਨੇ ਸੂਣਾ ਪੂਰੀ ਫੁੱਲ ਗਰਮੀ 'ਚ ਆ।
ਮੈਂ ਨਾ ਭਾਜੀ ਗਰਮੀਆਂ ਸਾਰੀਆਂ ਦੁੱਧ ਦੇਣਾ ਮਈਆਂ ਨੇ ਤੇ।
ਅੱਛਾ ਜੀ, ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ। ਤੇ ਤੋਰ ਦਿੰਦੇ ਝੋਟੀ
ਅੱਠਾਂ ਮਹੀਨਿਆਂ ਤੋਂ ਅੰਦਰ ਆ।
ਕੋਈ ਭਾਜੀ ਥੋੜੀ ਜਿਹੀ ਅੰਦਰ ਜੀ, ਅੱਠ ਕੁ ਦਿਨ।
ਤੇ ਆ ਥਣ ਦੇ ਆਪਾਂ ਦੇਖ ਸਕਦੇ, ਬਾਕੀ ਲਗਭਗ ਅਗਲੇ ਪਿਛਲੇ ਥਣ ਇੱਕੋ ਜਿਹੇ ਹੀ ਆ। ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਦੁੱਧ ਦਿੰਦੀ ਕਿ ਨਹੀਂ?
ਨਹੀਂ ਭਾਜੀ ਦੁੱਧੋਂ ਡਰਾਏ ਜੀ।
ਅੱਛਾ, ਦੁੱਧੋਂ ਛੱਡਤੀ।
ਦੋ ਮਹੀਨੇ ਤਾਂ ਭਾਜੀ ਤੁਹਾਨੂੰ ਪਤਾ ਡੰਗਰ ਛੱਡਣਾ ਹੀ ਪੈਂਦਾ ਹੈ, ਡੇਢ ਦੋ ਮਹੀਨੇ ਡੰਗਰ ਛੱਡਣਾ ਪੈਂਦਾ ਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ। ਦੁੱਧੋਂ ਵੀ ਭਾਜੀ ਨਾ ਹੁਣ ਜੇ ਛੱਡੀ ਅਜੇ।
ਅੱਛਾ,
ਹਾਂਜੀ, ਹਫਤਾ ਹੋਇਆ ਕਹਿੰਦੇ ਛੱਡਤੀ ਦੁੱਧੋਂ।
ਇਹ ਆ ਵੀ ਥਣ ਪਾਸ ਕਰਾ ਦੂਗੀ।
ਹਾਂ, ਓਕੇ ਭਾਜੀ, ਥਾਣ ਸ਼ਹਿਦ ਆਉਣ ਡਿਆ ਦੋਵਾਂ ਮਹੀਆਂ ਦਾ। ਆ ਜਾ,
ਬਾਕੀ ਥੱਲਿਓਂ ਝਾਲਰ ਚੰਗੀ ਆ।
ਮੂੰਹ ਬੜਾ ਸੋਹਣਾ ਝੋਟੀ ਦਾ।
ਚੰਗੀ ਭਾਜੀ ਭਰਦੀ ਝੋਟੀ। ਹਾਂ, ਇੱਧਰ ਦੇਖੋ, ਚੰਗੀ ਭਰ ਜਾਣੀ ਝੋਟੀ
ਭਰਨੀ ਬੜੀ ਆ ਜਿਹੜੀ ਥੱਲੇ ਚੰਗੀ ਹੈ। ਤੇ ਬਾਕੀ ਇਹ ਆ ਵੀ ਚਲੋ ਕੱਦ ਕਾਠ ਵੀ ਚੰਗਾ।
ਭਾਜੀ। ਘਰ ਵਾਲਿਆਂ ਦੇ ਅੜਾ ਅੜਾ ਥਣ ਕੱਢਦੀ ਸੂਗੀ, ਚੰਗੀ ਆ ਟਾਬਰਾਂ ਦੀ ਮਹੀਂ ਖੁੱਲੀ ਹੈ।
ਅੱਛਾ।
ਬਾਕੀ ਤੁਹਾਨੂੰ ਪਤਾ ਥੋੜੀ ਨਾ ਸਾਂਭ ਘੱਟ ਹੋਈ, ਬਾਕੀ ਢਾਂਚਾ ਚੰਗਾ ਤਗੜਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਜਿਹੜਾ ਹੁਣ ਦੋ ਮਹੀਨੇ ਸਾਂਭ ਲਊਗਾ, ਰਾਜੀ ਵੀ ਹੋ ਜਾਣੀ ਆ।
ਮੈਂ ਨਾ ਭਾਜੀ ਗਾਂ ਗਰਮੀਆਂ 'ਚ ਤੁਹਾਨੂੰ ਪਤਾ ਵੀ ਮੱਝ ਇਹ ਦੁੱਧ ਸਾਰੇ ਦੇਣਾ ਜਿਹਨੇ, ਫੇਰ ਸਿਆਲ 'ਚ ਦੁੱਧ ਦੇਣਾ ਜੀ ਇਹਨੇ।
ਤੇ ਰੇਟ ਇਹਦਾ ਇਹੋ ਜਿਹਾ ਕਰੀਏ ਵੀ ਜਿਹੜੀ ਡਬਲ ਹੀ ਕਰ ਜੇ ਬਾਅਦ ਚ।
ਮੈਂ ਨਾ ਭਾਜੀ ਡਬਲ ਹੀ ਕਰਨ ਵਾਲਾ ਰੇਟ ਕਰ ਦੇਣਾ ਉਹਦੇ।
ਅੱਛਾ।
ਮੈਂ ਤੇ ਇੱਕ ਤੀਹ ਦੀ ਆ, ਤੁਹਾਨੂੰ ਵੀ ਪਤਾ, ਪਰ ਮੁੱਲ ਜੇ ਕਰਾਉਣਾ ਫਿਰ ਅਜੇ ਅੱਸੀ ਹਜ਼ਾਰ ਹੀ ਕਰਦੇ ਜੀ।
ਅੱਛਾ। ਹਾਂਜੀ। ਅੱਛਾ।
ਤੇ ਝੋਟੀ ਦੇਣੀ ਆਪਾਂ ਬਹੱਤਰ ਹਜ਼ਾਰ ਦੀ, ਪੂਰੇ ਸੱਤਰ ਹਜ਼ਾਰ ਦੀ ਭਾਜੀ ਫਿਰ।
ਨਹੀਂ ਫਿਰ। ਅੱਛਾ, ਕਰਨਾ ਕੋ ਮਾਨਤਾ ਨਾ ਹੋਰ?
ਹਾਂਜੀ, ਦੋ ਹਜ਼ਾਰ ਭਾਜੀ ਹੋਰ ਕਰਾਂਗੇ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਮੌਕੇ ਤੇ ਭਾਜੀ ਕਰਾਂਗੇ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂ, ਦੋ ਭਾਜੀ ਸੱਤਰ ਚੋਂ ਛੱਡਾਂਗੇ, ਬਾਕੀ ਝੋਟੀ ਇੱਕ ਤੀਹ ਦੀ ਪੰਜੀ ਦੀ ਕੋਈ ਵੇਚ ਦੂਗਾ।
ਠੀਕ
ਝੋਟੀ ਦਾ ਮੂੰਹ ਵੇਖੋ ਕਿੱਡਾ ਸੋਹਣਾ ਜੱਟ ਕੱਟੀ ਦਾ।
ਠੀਕ, ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਮਾਨਤਾ ਨਾਲ ਆਪੇ ਮੌਕੇ ਤੇ ਹੋ ਜਾਊਗਾ। ਹੁਣ ਇੱਕ ਆਹ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ।
ਇਹ ਨੀਲੀ ਦੀ ਭਾਜੀ ਗੱਬਣ ਝੋਟੀ ਜੇ, ਇਹ ਮੰਨ ਲਓ ਖੜਦੀ ਜੇ, ਮੰਨ ਲਓ ਘਰ ਵਾਲੇ ਕਹਿੰਦੇ ਤੀਹ ਦਿਨ ਹੀ ਖੜਦੀ ਆ, ਅਸੀਂ ਡੇਢ ਮਹੀਨਾ ਕਹਿ ਕੇ ਦਵਾਂਗੇ।
ਇਹ ਵੀ ਗੱਭਣ ਹੀ ਆ। ਅੱਛਾ।
ਇੱਧਰ ਦੇਖੋ।
ਠੀਕ ਹੈ।
ਹਾਂਜੀ, ਗੱਬਣ ਝੋਟੀ।
ਠੀਕ ਹੈ।
ਹਾਂਜੀ,
ਇਹ ਵੀ ਕੋਈ ਡੇਢ ਦੋ ਮਹੀਨੇ ਆਪਣਾ ਮੰਨ ਕੇ ਚੱਲੇ ਜਿੱਥੇ ਵੀ ਹੈ।
ਡੇਢ ਕੁ ਮਹੀਨੇ ਤੱਕ ਭਾਜੀ ਸੂਪੂਗੀ ਝੋਟੀ।
ਠੀਕ ਹੈ।
ਹਾਂਜੀ ਜੀ,
ਮਤਲਬ ਇਹ ਪਹਿਲਾਂ ਸੂਪੂਗੀ ਤੇ ਉਹ ਬਾਅਦ ਚ ਸੂਗੀ।
ਉਹ ਭਾਜੀ ਬਾਅਦ ਚ ਸੂਣੀ ਜੇ ਕੋਈ ਮਹੀਨਾ।
ਠੀਕ ਹੈ।
ਹਾਂਜੀ, ਆਹ ਮਹੀਨਾ ਪਹਿਲਾਂ ਸੂ ਪੈਣੀ।
ਇਹ ਪਹਿਲਾਂ ਸੂ ਪੈਣੀ ਹੈ।
ਹਾਂਜੀ ਹਾਂਜੀ।
ਇਹਦਾ ਉਹਦੇ ਨਾਲੋਂ ਕੱਦ ਦਾ ਥੋੜ੍ਹਾ ਜਿਹਾ ਫਰਕ ਆ। ਇਹਦਾ ਬਹੁਤਾ ਉੱਚਾ ਕੱਦ ਨਹੀਂ ਆ, ਠੀਕ ਠਾਕ ਜਿਹਾ ਆ।
ਕਿੱਥੇ ਚੱਲ ਗਈਆਂ ਸਿੰਗੀ ਭਾਜੀ ਵੇਖੋ ਕੱਟੀ ਦੀ,
ਬਿਲਕੁਲ ਗੋਲ ਸਿੰਗ ਦੀ ਝੋਟੀ ਆ ਜਿਹੜੀ ਇਹ ਵੀ।
ਨੀਲੀ ਜੀ ਆ ਗਈ ਭਾਜੀ।
ਬਾਕੀ ਇਹ ਵੀ ਇਹਨਾਂ ਮੱਝਾਂ ਨੇ ਪੂਰੀਆਂ ਫੁੱਲ ਗਰਮੀ 'ਚ ਸੂਣਾ ਆ, ਤੇ ਇਹ ਵੀ ਥੱਲੇ ਚੰਗੀ ਭਰੂਗੀ ਜਿੱਦਣ ਤਿਆਰ ਹੋਈ।
ਇਹ ਭਾਜੀ ਪਹਿਲੇ ਸੂਏ ਦੇ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ ਕੱਟੀ ਨੇ, ਤਿਆਰ ਕਿਤੇ ਭਾਈ ਦੋ ਕਿਲੋ ਵੱਧ ਹੀ ਚਵਾਊਗੀ।
ਅੱਛਾ, ਦੂਸਰਾ ਸੂਆ ਸੂਣਾ ਇਹਨੇ।
ਦੂਜਾ ਸੂਆ ਝੋਟੀ ਨੇ ਸੂਣਾ ਜੇ। ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਵੀ ਅੱਸੀ ਭਾਵੇਂ ਕਰਾ ਲਓ, ਤੇ ਪਝੱਤਰ ਚੋਂ ਤਿੰਨ ਛੱਡਾਂਗੇ ਇਹਦਾ, ਬਹੱਤਰ ਦੀ ਦਵਾਂਗੇ, ਪੂਰੇ ਸੱਤਰ ਦੀ ਦਵਾਂਗੇ ਭਾਜੀ।
ਅੱਛਾ, ਕੀ ਕਰ ਹੋਰ ਕਰਨਾ ਮਨ ਤਨ?
ਹਾਂ ਨਹੀਂ, ਮੌਕੇ ਤੇ ਭਾਜੀ ਕਰਾਂਗੇ ਉਹ।
ਅੱਛਾ, ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ। ਬਾਕੀ ਭਾਜੀ ਝੋਟੀ ਸੋਹਣੀ ਆ, ਵੇਲਾ ਦੋ ਥਣ ਗੁਲਾਬੀ ਤੇ ਦੋ ਕਾਲੇ ਜੇ, ਵੇਖ ਲਓ।
ਠੀਕ।
ਨੀਲੀ ਜਿਹੀ ਚ ਆ ਗਈ ਭਾਜੀ ਝੋਟੀ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਹਾਂਜੀ,
ਠੀਕ ਹੈ ਜੀ।
ਚੰਗੀ ਸੋਹਣੀ ਆ ਕੱਟੀ ਜੀ।
ਆਹ ਗਾਂ ਆ ਗਈ ਭਾਜੀ,
ਇਹ ਤਿਆਰ ਹੀ ਆ।
ਇਹ ਗੱਭਣ ਜੀ।
ਇਹ ਕਿੰਨਾ ਖੜਦੀ ਟਾਈਮ?
ਇਹ ਭਾਜੀ ਲੈ ਜੇ ਦੋ ਚਾਰ ਦਿਨ ਹੀ ਖੜਦੀ ਜੀ।
ਅੱਛਾ,
ਹਾਂਜੀ ਹਾਂਜੀ, ਵੇਖ ਲਓ ਗਾਂ ਦਾ ਭਾਜੀ, ਮੰਨ ਲਓ ਕਿਸੇ ਨੇ ਸਾਂਭ ਨਹੀਂ ਕੀਤੀ ਗਾਂ ਦੀ, ਵੱਡੀ ਗਾਂ ਜੀ ਵੇਖ ਲਓ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਕਹਿਣ ਨੂੰ ਤੇ ਭਾਵੇਂ ਇਹੋ ਜੀ ਗਾਂ ਥੱਲੇ ਸਤਾਰਾਂ ਅਠਾਰਾਂ ਕਿਲੋ ਹੀ ਕਹਿ ਦਈਏ, ਪਰ ਭਾਜੀ ਤੁਹਾਨੂੰ ਪਤਾ ਹੁਣ ਥੋੜੀ ਲਿੱਸੀ ਫਿੱਕੀ ਆ, ਬਾਰਾਂ ਤੇਰਾਂ ਕਿਲੋ ਦੁੱਧ ਨੇ ਚਵਾ ਹੀ ਦੇਣਾ ਜੀ।
ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ। ਆ ਜਾ ਓਏ, ਗਰਮੀਆਂ ਗਰਮੀਆਂ ਚੋਣ ਵਾਲੀ ਭਾਜੀ ਤੂੰ ਆ ਜਾ। ਜੋ ਪਾ ਦੋ ਖਾਈ ਜਾਂਦੀ, ਰਾਤੀ ਅਜੇ ਆਈ।
ਠੀਕ ਹੈ,
ਹਾਂਜੀ, ਇੱਧਰ ਰੱਖਿਓ, ਇੱਧਰ ਲਿਆਓ ਭਾਜੀ ਮਾੜਾ ਜਿਹਾ ਕੈਮਰਾ, ਇੱਧਰ ਰੱਖੋ।
ਠੀਕ ਹੈ।
ਹਾਂਜੀ, ਚਾਰੂ ਬੜੀ ਆ
ਤੇ ਬਾਕੀ ਥਾਣੇ ਦੇ ਵੀ ਦਿਖਾ ਦਈਏ ਲਾਗੇ ਤੋਂ।
ਭਾਜੀ, ਭਾਵੇਂ ਹਫਤਾ ਹੀ ਗਾਂ ਲੈ ਜੇ, ਚੰਗੀ ਭਰ ਜੂਗੀ ਗਾਂ,
ਤੇ ਇਹਦਾ ਫਿਰ ਮੁੱਲ?
ਕੱਦ ਵਜਨ ਵਾਲੀ ਗਾਂ। ਬਾਕੀ ਇਹਦਾ ਭਾਜੀ ਮੁੱਲ ਕਰਾਉਣ ਨੂੰ ਤੇ ਤੁਹਾਨੂੰ ਪਤਾ ਗਾਵਾਂ ਦਾ ਤਾਂ ਵੀਰ ਸੱਠ ਸੱਠ ਹਜ਼ਾਰ ਹੀ ਮੰਗੀ ਜਾਂਦੇ ਬਾਕੀ, ਤੇ ਬਾਕੀ ਭਾਜੀ ਅੱਧਿਆਂ ਦੀ ਤੀਹ ਹਜ਼ਾਰ ਦੀ ਵੀ ਗਾਂ ਵਿਕ ਜਾਂਦੀ ਆ ਜੇ ਦੋ ਚਾਰ ਦਿਨ ਸਾਂਭ ਲਈਏ ਤੇ, ਪਰ ਆਪਾਂ ਮੁੱਲ ਦਾ ਅਠਾਈ ਹਜ਼ਾਰ ਕਰਦੇ, ਪੰਜੀ ਹਜ਼ਾਰ ਦੇ ਦੇਵਾਂਗੇ।
ਹਾਂਜੀ ਹਾਂਜੀ, ਕੀ ਕਰਦੀ ਹੈ ਛੋਟ ਹੋਰ?
ਦੋ ਹਜ਼ਾਰ ਹੋਰ ਕਰ ਦਈਏ, ਤੇਈ ਹਜ਼ਾਰ ਦੀ ਦੇ, ਤੇਈ ਹਜ਼ਾਰ ਦੇ ਦਾਂਗੇ ਭਾਜੀ।
ਅੱਛਾ, ਤੇਈ ਹਜ਼ਾਰ ਦੀ। ਠੀਕ ਹੈ, ਤੇ ਤੁਹਾਡੀ ਮਰਜ਼ੀ ਆ।
ਹਾਂਜੀ, ਕਿ ਹੋਰ ਕਰਾ ਦਈਏ? ਪੂਰੇ ਵੀਹ ਹਜ਼ਾਰ ਦੀ ਜਾਣ ਦੋ ਫਿਰ ਭਾਜੀ, ਅਠਾਰਾਂ ਦੀ ਭਾਜੀ।
ਅੱਛਾ, ਪੂਰੇ ਵੀਹ ਦੀ। ਅੱਛਾ, ਅਠਾਰਾਂ ਹਜ਼ਾਰ ਦੀ।
ਹਾਂਜੀ, ਇੱਕੋ ਸੌ ਰੁਪਈਆ ਭਾਈ ਛੋਟ ਹੋਣੀ ਇਹਦੇ ਵਿੱਚੋਂ, ਤੇ ਮਈਆਂ 'ਚ ਥੋੜੀ ਬਹੁਤੀ ਗੁੰਜਾਇਸ਼ ਹੈਗੀ, ਉਹ ਕੱਢ ਦਾਂਗੇ, ਕੋਈ ਗੱਲ ਨਹੀਂ ਮੌਕੇ।
ਠੀਕ ਹੈ ਜੀ। ਚਲੋ ਮੌਕੇ ਤੇ ਹੋ ਜਾਊਗਾ ਮੱਝਾਂ ਦਾ।
ਹਾਂਜੀ ਹਾਂਜੀ
ਤੇ ਬਾਕੀ ਮੱਝਾਂ ਕਿੰਨੇ ਦਿਨਾਂ 'ਚ ਕੋਈ ਚੈੱਕ ਕਰਵਾ ਲੇ ਜਾ ਕੇ?
ਭਾਜੀ, ਹਫਤੇ ਹਫਤੇ ਦੀ ਸਾਡੀ ਗਰੰਟੀ ਹੈ ਮਈਆਂ ਦੀ।
ਅੱਛਾ, ਹਫ਼ਤੇ ਹਫ਼ਤੇ 'ਚ ਕੋਈ ਚੈੱਕ ਕਰਾ ਲੇ, ਬਾਅਦ 'ਚੋਂ ਦਿਨ ਵੱਧ ਲੈ ਜਾਣ ਘੱਟ ਲੈ ਜਾਣ।
ਹਾਂਜੀ ਹਾਂਜੀ, ਚੈੱਕ ਕਰਾ ਲਏ ਹਫਤੇ ਹਫਤੇ ਦੇ। ਕੱਲ ਭਾਜੀ, ਕੱਲ ਪਰਸੋਂ ਅਸੀਂ ਕਰਾਈਆਂ ਜੇ ਵੀਡੀਓ ਉਹਨਾਂ ਦੀ ਬਣਾਈ ਜੇ, ਅਸੀਂ ਵੀ ਕਰਾ ਕੇ ਲਿਆਏ ਪਿੱਛੋਂ, ਅਸੀਂ ਵੀ ਕਿਸੇ ਦਿਨ ਹੀ ਰਹੇ ਆਪਾਂ, ਮੰਨ ਲਓ ਕਰਾ ਕੇ ਲਿਆਂਦੇ।
ਅੱਛਾ, ਠੀਕ ਹੈ। ਤੇ ਤੇ ਟੀਕੇ ਠੰਡੇ ਤੁਸੀਂ ਲਵਾਏ ਆ ਹਨਾ?
ਲਵਾਏ ਭਾਜੀ, ਠੰਡੇ ਟੀਕੇ ਲਵਾਤੇ, ਠੰਡਾ ਟੀਕਾ ਉੱਥੇ।
ਠੀਕ ਹੈ। ਬਾਕੀ ਕੋਈ ਵੀਰ ਆਪਣੇ ਹਿਸਾਬ ਨਾਲ ਚੈੱਕ ਕਰਾ ਲੇ, ਹਫ਼ਤੇ ਤੱਕ ਕਹਿੰਦੇ ਕਿ ਜ਼ਿੰਮੇਵਾਰੀ ਰਹੂਗੀ।
ਬਾਕੀ ਭਾਜੀ ਮਈਆਂ ਜਿਹੜਾ ਲੈ ਜਾਓ ਦੁੱਧ ਚੋਊ ਸਾਰਾ।
ਠੀਕ ਹੈ,
ਹਾਂਜੀ, ਤੇ ਆ ਵੀ ਬਾਨਵੇਂ ਤਰਾਨਵੇਂ ਹਜ਼ਾਰ ਝੋਟੀ ਜੇ ਤਿਆਰ ਹੋ ਗਈ।
ਠੀਕ ਹੈ। ਬਾਕੀ ਚਲੋ ਆਪਣੀ ਸਮਝਣਾ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।
ਲੈ ਜਾਓ ਭਾਜੀ।